ਭਾਰਤੀ ਸਰਹੱਦਾਂ ਤੇ ਪਾਕਿਸਤਾਨ ਵੱਲੋਂ ਅਕਸਰ ਹੀ ਨਸ਼ੇ ਦੇ ਕਾਰੋਬਾਰ ਨੂੰ ਰੋਕਣ ਲਈ ਜਿੱਥੇ ਬੀਐਸਐਫ ਪੂਰੀ ਤਰ੍ਹਾਂ ਨਾਲ ਮੁਸਤੈਦ ਹੈ, ਉੱਥੇ ਹੀ ਇਸ ਆਪਰੇਸ਼ਨ ਵਿੱਚ ਪੰਜਾਬ ਪੁਲਿਸ ਵੀ ਆਪਣਾ ਅਹਿਮ ਰੋਲ ਅਦਾ ਕਰ ਰਹੀ ਹੈ। ਇਹ ਤਸਵੀਰਾਂ ਨੇ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਤੋਂ ਥੋੜੀ ਦੂਰ ਪੈਂਦੇ ਪਿੰਡ ਨਿਸਕੋਕੇ ਦੀਆਂ, ਜਿੱਥੇ ਕਿ ਬੀਐਸਐਫ ਅਤੇ ਪੰਜਾਬ ਪੁਲਿਸ ਵੱਲੋਂ ਚਲਾਏ ਗਏ ਸਾਂਝੇ ਅਭਿਆਨ ਦੌਰਾਨ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਦਰਅਸਲ ਬੀਐਸਐਫ ਅਤੇ ਪੰਜਾਬ ਪੁਲਿਸ ਦੀਆਂ ਟੀਮਾਂ ਨੇ ਇਸ ਪਿੰਡ ਦੇ ਖੇਤਾਂ ਵਿੱਚੋਂ ਇੱਕ ਡਰੋਨ ਬਰਾਮਦ ਕਰਕੇ ਉਸ ਨਾਲ ਬੰਨੇ ਪੈਕਟ ਵਿੱਚੋਂ ਦੋ ਪਿਸਟਲ, ਚਾਰ ਮੈਗਜ਼ੀਨ ਅਤੇ ਕਾਰਤੂਸ ਬਰਾਮਦ ਕੀਤੇ ਨੇ। ਇਸ ਮੌਕੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਨਿਸੋਕੇ ਦੇ ਖੇਤਾਂ ਵਿੱਚ ਇੱਕ ਡਰੋਨ ਮਿਲਿਆ ਹੈ, ਜਿਸ ਤੋਂ ਬਾਅਦ ਬੀਐਸਐਫ ਅਤੇ ਪੰਜਾਬ ਪੁਲਿਸ ਨੇ ਸਾਂਝੇ ਆਪਰੇਸ਼ਨ ਦੌਰਾਨ ਇਹ ਡਰੋਨ ਬਰਾਮਦ ਕੀਤਾ ਹੈ। ਉਨ੍ਹਾਂ ਆਖਿਆ ਕਿ ਫਿਲਹਾਲ ਪੁਲਿਸ ਵੱਲੋਂ ਜਾਂਚ ਤੋਂ ਬਾਅਦ ਮਾਮਲਾ ਦਰਜ ਕੀਤਾ ਜਾਵੇਗਾ। ਸਰਹੱਦਾਂ ਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੂੰ ਰੋਕਣ ਲਈ ਪੁਲਿਸ ਅਤੇ ਬੀਐਸਐਫ ਦੀਆਂ ਟੀਮਾਂ ਪੂਰੀ ਤਰ੍ਹਾਂ ਨਾਲ ਮੁਸਤੈਦ ਨੇ ਤੇ ਰਾਤ ਸਮੇਂ ਵੀ ਪੁਲਿਸ ਮੁਲਾਜ਼ਮ ਤਾਇਨਾਤ ਰਹਿੰਦੇ ਹਨ।
ਮਾਮਲਾ ਸਾਰਾ ਜੀ।
ਥਾਣੇ ਮ- ਰਮਦਾਸ ਦੇ ਵਿੱਚ ਇੱਕ ਪਿੰਡ ਪੈਂਦਾ ਨਾਸੋਕੇ, ਉੱਥੇ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਡਰੋਨ ਦੀ ਐਕਟੀਵਿਟੀ ਹੋਈ ਆ। ਉਹ ਬੀਐਸਐਫ ਦੇ ਨਾਲ ਕੰਬਾਈਨ ਆਪਰੇਸ਼ਨ ਕਰਕੇ ਜਦੋਂ ਸਰਚ ਕੀਤਾ ਤੇ ਉਹਦੇ ਵਿੱਚੋਂ ਦੋ ਪਿਸਟਲ ਤੇ ਚਾਰ ਮੈਗਜ਼ੀਨ ਰਿਕਵਰ ਹੋਏ ਆ ਤੇ ਫਿਲਹਾਲ ਇਨਵੈਸਟੀਗੇਸ਼ਨ ਜਾਰੀ ਆ। ਮੈਂ ਮੌਕੇ ਤੇ ਜਾ ਰਿਹਾ ਤੇ ਜਾ ਕੇ ਤੇ ਹੁਣੇ ਹੀ ਕਲੀਅਰ ਕਰਕੇ ਤੇ ਐਫ ਆਈ ਆਰ ਲੌਂਚ ਕਰਦੇ ਹਾਂ।
ਪੰਜਾਬ ਪੁਲਿਸ ਵੱਲੋਂ ਕਿਵੇਂ ਦੀ ਮੁਸਤੈਦੀ ਕੀਤੀ ਜਾ ਰਹੀ ਹੈ ਬਾਰਡਰ ਨੂੰ ਸੁਰੱਖਿਆ ਨੂੰ ਲੈ ਕੇ ਜਾਂ ਗਵਾਂਢੀ ਮੁਲਕ ਤੋਂ?
ਬਾਰਡਰ ਤੇ ਸਾਡੇ ਮੁਸਤੈਦੀ ਸੈਕੰਡ ਲਾਈਨ ਡਿਫੈਂਸ ਸਾਡੀ ਹੈਗੀ ਆ, ਮਜ਼ਬੂਤ ਕੀਤੀ ਹੋਈ ਆ ਤੇ ਬੀਐਸਐਫ ਵੀ ਅਲਰਟ ਹੈਗੀ ਆ। ਬਾਕੀ ਰਾਤ ਨੂੰ ਐਸਐਚਓ ਵੀ ਬਾਹਰ ਹੁੰਦੇ ਆ ਤੇ ਅਸੀਂ ਵੀ ਬਾਹਰ ਪੈਟਰੋਲਿੰਗ ਵਗੈਰਾ ਕਰਦੇ ਆ ਜੀ।
ਭਾਰਤੀ ਸਰਹੱਦਾਂ ਤੇ ਪਾਕਿਸਤਾਨ ਵੱਲੋਂ ਅਕਸਰ ਹੀ ਨਸ਼ੇ ਦੇ ਕਾਰੋਬਾਰ ਨੂੰ ਰੋਕਣ ਲਈ ਜਿੱਥੇ ਬੀਐਸਐਫ ਪੂਰੀ ਤਰ੍ਹਾਂ ਨਾਲ ਮੁਸਤੈਦ ਹੈ, ਉੱਥੇ ਹੀ ਇਸ ਆਪਰੇਸ਼ਨ ਵਿੱਚ ਪੰਜਾਬ ਪੁਲਿਸ ਵੀ ਆਪਣਾ ਅਹਿਮ ਰੋਲ ਅਦਾ ਕਰ ਰਹੀ ਹੈ। ਇਹ ਤਸਵੀਰਾਂ ਨੇ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਤੋਂ ਥੋੜੀ ਦੂਰ ਪੈਂਦੇ ਪਿੰਡ ਨਿਸਕੋਕੇ ਦੀਆਂ, ਜਿੱਥੇ ਕਿ ਬੀਐਸਐਫ ਅਤੇ ਪੰਜਾਬ ਪੁਲਿਸ ਵੱਲੋਂ ਚਲਾਏ ਗਏ ਸਾਂਝੇ ਅਭਿਆਨ ਦੌਰਾਨ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਦਰਅਸਲ ਬੀਐਸਐਫ ਅਤੇ ਪੰਜਾਬ ਪੁਲਿਸ ਦੀਆਂ ਟੀਮਾਂ ਨੇ ਇਸ ਪਿੰਡ ਦੇ ਖੇਤਾਂ ਵਿੱਚੋਂ ਇੱਕ ਡਰੋਨ ਬਰਾਮਦ ਕਰਕੇ ਉਸ ਨਾਲ ਬੰਨੇ ਪੈਕਟ ਵਿੱਚੋਂ ਦੋ ਪਿਸਟਲ, ਚਾਰ ਮੈਗਜ਼ੀਨ ਅਤੇ ਕਾਰਤੂਸ ਬਰਾਮਦ ਕੀਤੇ ਨੇ। ਇਸ ਮੌਕੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਨਿਸੋਕੇ ਦੇ ਖੇਤਾਂ ਵਿੱਚ ਇੱਕ ਡਰੋਨ ਮਿਲਿਆ ਹੈ, ਜਿਸ ਤੋਂ ਬਾਅਦ ਬੀਐਸਐਫ ਅਤੇ ਪੰਜਾਬ ਪੁਲਿਸ ਨੇ ਸਾਂਝੇ ਆਪਰੇਸ਼ਨ ਦੌਰਾਨ ਇਹ ਡਰੋਨ ਬਰਾਮਦ ਕੀਤਾ ਹੈ। ਉਨ੍ਹਾਂ ਆਖਿਆ ਕਿ ਫਿਲਹਾਲ ਪੁਲਿਸ ਵੱਲੋਂ ਜਾਂਚ ਤੋਂ ਬਾਅਦ ਮਾਮਲਾ ਦਰਜ ਕੀਤਾ ਜਾਵੇਗਾ। ਸਰਹੱਦਾਂ ਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੂੰ ਰੋਕਣ ਲਈ ਪੁਲਿਸ ਅਤੇ ਬੀਐਸਐਫ ਦੀਆਂ ਟੀਮਾਂ ਪੂਰੀ ਤਰ੍ਹਾਂ ਨਾਲ ਮੁਸਤੈਦ ਨੇ ਤੇ ਰਾਤ ਸਮੇਂ ਵੀ ਪੁਲਿਸ ਮੁਲਾਜ਼ਮ ਤਾਇਨਾਤ ਰਹਿੰਦੇ ਹਨ।
ਮਾਮਲਾ ਸਾਰਾ ਜੀ।
ਥਾਣੇ ਮ- ਰਮਦਾਸ ਦੇ ਵਿੱਚ ਇੱਕ ਪਿੰਡ ਪੈਂਦਾ ਨਾਸੋਕੇ, ਉੱਥੇ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਡਰੋਨ ਦੀ ਐਕਟੀਵਿਟੀ ਹੋਈ ਆ। ਉਹ ਬੀਐਸਐਫ ਦੇ ਨਾਲ ਕੰਬਾਈਨ ਆਪਰੇਸ਼ਨ ਕਰਕੇ ਜਦੋਂ ਸਰਚ ਕੀਤਾ ਤੇ ਉਹਦੇ ਵਿੱਚੋਂ ਦੋ ਪਿਸਟਲ ਤੇ ਚਾਰ ਮੈਗਜ਼ੀਨ ਰਿਕਵਰ ਹੋਏ ਆ ਤੇ ਫਿਲਹਾਲ ਇਨਵੈਸਟੀਗੇਸ਼ਨ ਜਾਰੀ ਆ। ਮੈਂ ਮੌਕੇ ਤੇ ਜਾ ਰਿਹਾ, ਜਾ ਕੇ ਤੇ ਹੁਣੇ ਹੀ ਕਲੀਅਰ ਕਰਕੇ ਤੇ ਐਫ ਆਈ ਆਰ ਲੌਂਚ ਕਰਦੇ ਹਾਂ।
ਪੰਜਾਬ ਪੁਲਿਸ ਵੱਲੋਂ ਕਿਵੇਂ ਦੀ ਮੁਸਤੈਦੀ ਕੀਤੀ ਜਾ ਰਹੀ ਹੈ ਬਾਰਡਰ ਨੂੰ ਸੁਰੱਖਿਆ ਨੂੰ ਲੈ ਕੇ ਜਾਂ ਗੁਆਂਢੀ ਮੁਲਕ ਤੋਂ?
ਬਾਰਡਰ ਤੇ ਸਾਡੇ ਮੁਸਤੈਦੀ ਸੈਕੰਡ ਲਾਈਨ ਡਿਫੈਂਸ ਸਾਡੀ ਹੈਗੀ ਆ, ਮਜ਼ਬੂਤ ਕੀਤੀ ਹੋਈ ਆ ਤੇ ਬੀਐਸਐਫ ਵੀ ਅਲਰਟ ਹੈਗੀ ਆ। ਬਾਕੀ ਰਾਤ ਨੂੰ ਐਸਐਚਓ ਵੀ ਬਾਹਰ ਹੁੰਦੇ ਆ ਤੇ ਅਸੀਂ ਵੀ ਬਾਹਰ ਪੈਟਰੋਲਿੰਗ ਵਗੈਰਾ ਕਰਦੇ ਆ ਜੀ।
ਠੀਕ ਹੈ।